ਤੇ ਜਦੋਂ ਤੁਰਨ ਲੱਗਾ ਨਾ ਪੁੱਤ ਸਿੱਖੀ ਦੇ ਰਾਹ ਤੇ, ਪਿਤਾ ਨੇ ਇੱਕ ਗੱਲ ਕਹੀ। ਇਹ ਦੁਨੀਆ ਦਾ ਕੋਈ ਵਿਰਲਾ ਬਾਪ ਹੈ ਜਿਹੜਾ ਧੀਆਂ ਪੁੱਤਰਾਂ ਨੂੰ ਕਹਿ ਸਕਦਾ ਹੈ। ਪਿਤਾ ਨੇ ਤੁਰਨ ਲੱਗਿਆ ਆਖਿਆ, ਪੁੱਤਰਾ, ਜੇ ਅੱਜ ਗੁਰੂ ਨਾਨਕ ਦੀ ਸਿੱਖੀ ਦੇ ਰਾਹ ਤੇ ਤੁਰਨ ਲੱਗਾ ਹੈ, ਦੁਨੀਆ 'ਚ ਇਦਾਂ ਦਾ ਕੰਮ ਕਰਕੇ ਜਾਈਂ, ਰਹਿੰਦੀ ਦੁਨੀਆ ਤੱਕ ਦੁਨੀਆ ਦੇ ਲੋਕ ਤੈਨੂੰ ਚੇਤੇ ਕਰ ਸਕਣ। ਪੁੱਤ ਦੇ ਕੰਧ ਤੇ ਥਾਪੜਾ ਦਿੱਤਾ ਪਿਓ ਨੇ। ਤੇ ਯਾਦ ਰੱਖਿਓ, ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਿਤਾ ਨੇ ਆਖਿਆ, ਪੁੱਤਰਾ, ਇਹ ਨਾ ਹੋਵੇ ਕਿਤੇ ਇੱਥੇ ਮੁਕਾਬਲਾ ਬਣਾ ਕੇ ਤੈਨੂੰ ਮਾਰ ਦੇਣ। ਉਹਨੇ ਆਪਣੇ ਪਿਤਾ ਨੂੰ ਸ਼ਬਦ ਕਹਿ ਆਖਿਆ, ਪਿਤਾ ਜੀ, ਦੁਨੀਆ 'ਚ ਇਦਾਂ ਦਾ ਕੁਛ ਕਰਕੇ ਜਾਵਾਂਗਾ, ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ, ਵਾਕਿਆ ਜਟਾਣੇ ਪਿੰਡ ਵਿੱਚ ਕੋਈ ਬਲਵਿੰਦਰ ਸਿੰਘ ਪੈਦਾ ਹੋਇਆ ਸੀ। ਸਿਰਫ ਮੈਂ ਅਵਸਥਾ ਦੀ ਗੱਲ ਕਰਨ ਲੱਗਾ। ਜਿਸ ਦਿਨ ਪਾਪੀ ਪੂਲੇ ਨੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਘਰ ਨੂੰ ਅੱਗ ਲਾਈ, ਇੱਕ ਛੋਟਾ ਜਿਹਾ ਬੱਚਾ, ਇੱਕ ਛੋਟੀ ਜਿਹੀ ਬੱਚੀ ਸੀ ਘਰ ਵਿੱਚ, ਇੱਕ ਭਾਈ ਬਲਵਿੰਦਰ ਸਿੰਘ ਦੀ ਚਾਚੀ ਤੇ ਇੱਕ ਦਾਦੀ, ਚਾਰੇ ਪਰਿਵਾਰ ਦੇ ਜੀਆਂ ਨੂੰ ਵਿਹੜੇ ਵਿੱਚ ਸੁੱਟਿਆ ਜ਼ਾਲਮ ਨੇ। ਤੇ ਜਿਹੜਾ ਛੋਟਾ ਜਿਹਾ ਬੱਚਾ ਸੀ ਨਾ, ਉਹਦੀਆਂ ਲੱਤਾਂ ਨੂੰ ਪੋਲੀਓ ਹੋਇਆ ਸੀ। ਜਦੋਂ ਪਾਪੀ ਪੂਲੇ ਦੇ ਸਾਹਮਣੇ ਚੁੱਕ ਕੇ ਬੱਚੇ ਨੂੰ ਲਿਆਂਦਾ ਗਿਆ, ਯਾਦ ਰੱਖਿਓ, ਇੰਨਾ ਕਹਿਰਵਾਨ ਬਣਿਆ, ਉਹਨੇ ਉਸ ਬੱਚੇ ਦੀਆਂ ਪੋਲੀਓ ਵਾਲੀਆਂ ਦੋਵੇਂ ਲੱਤਾਂ ਫੜ ਕੇ ਉਹਨੂੰ ਵਿਚਾਲਿਓਂ ਪਾੜ ਦਿੱਤਾ। ਜਦੋਂ ਬੱਚੇ ਦੀਆਂ ਢਿੱਡ ਚੋਂ ਆਂਦਰਾਂ ਬਾਹਰ ਆਈਆਂ ਨਾ, ਸਾਹਮਣੇ ਦਾਦੀ ਪਈ ਨੇ ਵੇਖਿਆ, ਚਾਚੀ ਨੇ ਵੇਖਿਆ, ਧਾਹਾਂ ਨਿਕਲੀਆਂ। ਇੱਥੇ ਬਸ ਨਹੀਂ, ਸਾਰਾ ਘਰ ਦਾ ਸਮਾਨ ਸੁੱਟ ਕੇ ਉੱਤੇ ਤੇ ਚਾਰੇ ਪਰਿਵਾਰ ਦੇ ਜੀ ਪਾਪੀ ਪੂਲੇ ਨੇ ਅੱਗ ਲਾ ਕੇ, ਬੋਲੋ ਜੀ, ਸਾੜ ਦਿੱਤੇ। ਜਿਸ ਦਿਨ ਇਹ ਘਟਨਾ ਵਾਪਰੀ, ਇੱਕ ਪਿਆਰਾ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਮਿਲਣ ਗਿਆ। ਉਹਨੇ ਆਖਿਆ, ਜਟਾਣਿਆ, ਤੇਰੇ ਚਾਰ ਪਰਿਵਾਰ ਦੇ ਜੀ ਪਾਪੀ ਪੂਲੇ ਨੇ ਅੱਗ ਲਾ ਕੇ ਸਾੜ ਦਿੱਤੇ ਨੇ। ਉਹਨੇ ਦੋਵੇਂ ਹੱਥ ਜੋੜ ਕੇ ਸ਼ੁਕਰ ਕੀਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਆਖਿਆ, ਦਾਤਾ, ਤੇਰਾ ਸ਼ੁਕਰਾਨਾ ਹੈ, ਤੂੰ ਸਾਰਾ ਪਰਿਵਾਰ ਸਾਡੇ ਉੱਤੋਂ ਵਾਰਿਆ ਹੈ। ਅੱਜ ਮੈਂ ਚਾਰ ਪਰਿਵਾਰ ਦੇ ਜੀ ਵਾਰੇ ਨੇ ਦਾਤਾ, ਚਾਰ ਪਰਿਵਾਰ ਦੇ ਜੀ ਵਾਰ ਕੇ ਅੱਜ ਤੇਰੇ ਚਰਨਾਂ 'ਚ ਰਹਿਣ ਜੋਗੀ ਥਾਂ ਮਿਲੀ ਹੈ। ਆਹ ਹੈ ਭਗਤਾਂ ਦੀ ਚਾਲ। ਆਖਿਆ, ਮਹਾਰਾਜ, ਤੇਰੇ ਚਰਨਾਂ 'ਚ ਰਹਿਣ ਜੋਗੀ ਥਾਂ ਮਿਲੀ ਹੈ, ਕੋਈ ਚਿਹਰੇ ਤੇ ਗਿਲਾ ਨਹੀਂ, ਕੋਈ ਚਿਹਰੇ ਤੇ ਸ਼ਿਕਵਾ ਨਹੀਂ। ਤੇ ਯਾਦ ਰੱਖਿਓ, ਭਾਈ ਬਲਵਿੰਦਰ ਸਿੰਘ ਜਟਾਣੇ ਨੇ ਚਾਰ ਪਰਿਵਾਰ ਦੇ ਜੀ ਵਾਰ ਕੇ ਕਲਗੀਧਰ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ।
ਮਹਾਰਾਜ ਨੇ ਕਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਆ ਅਵਸਥਾ ਦਾ ਨਾਂ ਹੈ। ਮਹਾਰਾਜ ਨੇ ਕਿਹਾ, ਜਿਸ ਦਿਨ ਭਗਤਾਂ ਵਾਲੀ ਅਵਸਥਾ ਬਣ ਗਈ, ਜ਼ਿੰਦਗੀ ਵਿੱਚ ਵੀ ਦੁੱਖ ਵੀ ਆਇਆ ਤੇ ਤਾਂ ਵੀ ਦੁੱਖ ਮਹਿਸੂਸ ਨਹੀਂ ਹੋਏਗਾ। ਇਹ ਅਵਸਥਾ ਸੀ ਨਾ, ਆਰਿਆਂ ਥੱਲੇ ਬਹਿ ਕੇ ਤਨ ਦੋ ਫਾੜ ਕਰਾ ਲੈਣਾ, ਆਪਣੇ ਸਿਰ ਉਤੋਂ ਖੋਪਰ ਲੁਹਾ ਲੈਣਾ, ਆਪਣਾ ਸੀਸ ਤਲੀ ਉੱਤੇ ਰੱਖ ਲੈਣਾ, ਇਹ ਕਿੱਡੇ ਵੱਡੇ ਦੁੱਖ ਸਨ। ਪਰ ਗੁਰੂ ਦੇ ਪਿਆਰਿਆਂ ਦੇ ਮੂੰਹੋਂ ਕਦੇ ਆਪਣੇ ਗੁਰੂ ਦੇ ਪ੍ਰਤੀ ਸ਼ਿਕਵਾ, ਬੋਲੋ ਜੀ, ਨਹੀਂ ਨਿਕਲਿਆ। ਅੱਜ ਆਪਾਂ ਚੰਗੇ ਭਲੇ ਘਰਾਂ 'ਚ ਵਸਦੇ ਗੁਰੂ ਦਾ ਸ਼ੁਕਰਾਨਾ ਕਰਨ ਦੀ ਬਜਾਏ ਗੁਰੂ ਤੇ ਗਿਲੇ ਕਰਦੇ ਹਾਂ।